ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ, ਔਰ ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਸੰਗਰੂਰ। ਇੱਥੋਂ ਦਾ ਪਿੰਡ ਹੈ ਮੌੜਾਂ, ਜਿਹੜਾ ਕਿ ਅ, ਜਿੱਥੇ ਕਿ ਅ, ਜੱਟ ਮੌੜਾਂ ਅ, ਜੱਟ ਜਿਉਣਾ ਮੌੜ ਸਪੋਰਟਸ ਕਲੱਬ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਮੇਰੇ ਨਾਲ ਬਾਈ ਰਣਜੀਤ ਮਾਨ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਇੱਥੇ ਕਾਫੀ ਚੀਜ਼ਾਂ ਦੇਖ ਰਿਹਾ, ਜਿੱਦਾਂ ਮੋਟਰਸਾਈਕਲ ਜਿਹੜੇ ਆ ਕਾਫੀ ਗਿਣਤੀ 'ਚ ਖੜੇ ਨੇ ਔਰ ਕਾਫੀ ਵੱਡੇ ਵੱਡੇ ਜਿਹੜੇ ਕੱਪ ਵੀ ਇੱਥੇ ਪਏ ਨੇ। ਆਪਾਂ ਪੂਰੀ ਜਾਣਕਾਰੀ ਲਈਏ ਕਿ ਟੂਰਨਾਮੈਂਟ ਜਿਹੜਾ ਇਹ ਕਰਵਾਇਆ ਜਾ ਰਿਹਾ ਤੇ ਇਹਦੀ ਰੂਪਰੇਖਾ ਕੀ ਹੈ, ਇਹਦੇ 'ਚ ਕਿਹੋ ਜਿਹੇ ਇਨਾਮ ਹੋਣਗੇ। ਅ, ਰੀਤ ਵੀਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਕਬੱਡੀ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ।
ਅੱਛਾ ਜੀ ਜੀ ਅ, ਵੀਰ, ਮੈਂ ਜਾਨਣਾ ਚਾਹੂੰਗਾ ਤੁਹਾਡੇ ਤੋਂ ਸਭ ਤੋਂ ਪਹਿਲਾਂ ਤਾਂ ਇਸ ਟੂਰਨਾਮੈਂਟ ਦੇ ਵਿੱਚ ਅ, ਜਾਣੀ ਇਨਾਮ ਜਿਹੜਾ ਤੁਸੀਂ ਰੱਖਿਆ, ਉਹ ਕਿੰਨਾ ਇਨਾਮ ਰੱਖਿਆ?
ਹਾਂਜੀ ਹਾਂਜੀ। ਪਹਿਲਾ ਇਨਾਮ ਜੀ ਆਪਣਾ ਡੇਢ ਲੱਖ ਆ, ਦੂਸਰਾ ਇਨਾਮ ਲੱਖ ਰੁਪਈਆ।
ਅ, ਜਿਹੜਾ ਜਿਹੜਾ ਆਲ ਓਪਨ ਦੀਆਂ ਟੀਮਾਂ ਦੇ?
ਹਾਂਜੀ, ਆਲ ਓਪਨ ਨੂੰ ਜੀ।
ਓਕੇ ਓਕੇ ਅੱਛਾ, ਤੇ ਇਹ ਟੀਮਾਂ ਜਿਹੜੀਆਂ ਆ ਰਹੀਆਂ ਨੇ ਰਣਦੀਪ ਵੀਰ, ਉਹ ਕਿਹੜੀਆਂ ਕਿਹੜੀਆਂ ਨੇ?
ਆਪਣੀ ਨਾਨਕਸਰ ਕਲੇਰਾ ਹੋ ਗਈ ਜੋ ਆਪਣੇ ਲੈਂਬਰ ਬਾਈ ਉਹਨਾਂ ਨੇ, ਤੇ ਧਰੂਪ ਦਾ ਉੱਧਰ ਬਲਜੀਤ ਸੇਖਾ, ਦਲਵੀਰ ਰਾਮਪੁਰ ਉਹਨਾਂ ਨੇ ਬਣਾਈ ਆ, ਤੇ ਇੱਕ ਆਪਣੀ ਭਗਵਾਨਪੁਰ ਦੀ ਟੀਮ ਆ ਰਹੀ ਆ ਮਾਝੇ ਚੋਂ, ਇੱਕ ਆਪਣੀ ਢੰਡੋਲੀ ਦੀ ਟੀਮ ਆ, ਤੇ ਇੱਕ ਖੁਸ਼ੀ ਲੈ ਕੇ ਆ ਰਿਹਾ ਸ਼ਾਹਕੋਟ ਦੀ ਟੀਮ ਆ, ਇੱਕ ਆਪਣੀ ਹੁਸ਼ਿਆਰਪੁਰ ਦੀ ਟੀਮ ਆ ਰਹੀ ਆ, ਤੇ ਯੂ ਐਸ ਏ ਹੋ ਗਈ ਆਪਣੀ, ਤੇ ਫਗਵਾੜਾ ਹੋ ਗਈ।
ਜੀ ਜੀ ਹੂੰ ਜੀ ਓਕੇ। ਇਹ ਇਹ ਅੱਠ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ ਤੇ ਅੱਜ ਖੇਡਣਗੀਆਂ।
ਹਾਂਜੀ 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 ਹਾਂਜੀ
ਤੇ ਜਿਹੜੇ ਬੈਸਟ ਰੇਡਰ, ਮੈਨੂੰ ਲੱਗਦਾ ਜਿਹੜੇ ਆ ਮੋਟਰਸਾਈਕਲ ਹੈ, ਇਹ ਜਿਹੜੇ ਬੈਸਟ ਰੇਡਰ ਜਾਫੀ ਲਈ ਨੇ।
ਹਾਂਜੀ, ਇਹ ਬੈਸਟ ਰੇਡਰ ਦੇ ਜਾਫੀ ਲਈ ਨੇ।
ਓ ਓਕੇ, ਯਾਨੀ ਇਹ ਬੈਸਟ ਰੇਡਰ ਤੇ ਜਾਫੀ ਦੇ ਲਈ ਇਹ ਦੋਨੋਂ ਮੋਟਰਸਾਈਕਲ ਜਿਹੜੇ ਹੋਣਗੇ।
ਹਾਂਜੀ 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 ਹਾਂਜੀ
ਤੇ ਪਲੇਅਰਾਂ ਦੀ ਜੇ ਮੈਂ ਗੱਲ ਕਰਾਂ ਰਣਜੀਤ ਵੀਰੇ, ਵੀ ਕਿਹੜੇ ਕਿਹੜੇ ਪਲੇਅਰ ਆ ਜਿਹੜੇ ਤੁਸੀਂ ਇੱਥੇ ਇਨਵਾਈਟ ਕੀਤੇ, ਕਿਉਂਕਿ ਜਿਹੜੇ ਕਬੱਡੀ ਦੇਖਣ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਜ਼ਿਆਦਾਤਰ ਇਸ ਚੀਜ਼ ਦਾ ਰਹਿੰਦਾ ਹੈ ਕਿ ਕਿਹੜੇ ਕਿਹੜੇ ਪਲੇਅਰ ਆਉਣਗੇ, ਉਹਨਾਂ ਦੀ ਪਲੀਜ਼ ਕੋਈ ਬਰੀਫਲੀ ਥੋੜੀ ਬਹੁਤੀ ਜਾਣਕਾਰੀ ਸਾਨੂੰ ਮਿਲ ਜਾਵੇ ਤਾਂ।
ਹਾਂਜੀ ਹਾਂਜੀ ਜਿਹੜੇ ਆਪਣੇ ਸਟਾਰ ਆ ਗਏ, ਨਾਮੀ ਪਲੇਅਰ ਪਾਲਾ ਜਲਾਲਪੁਰੀ ਅੱਜ ਆਪਣੇ ਖੇਡਣਾ ਆ।
ਜੀ
ਕੱਲ੍ਹ ਉਹ ਅਮਰਗੜ੍ਹ ਖੇਡਿਆ ਸੀ, ਕੱਲ੍ਹ ਉਹ ਘਰੇ ਵੀ ਨਹੀਂ ਗਿਆ ਤੇ ਰਸਤੇ 'ਚ ਹੀ ਰੁ- ਰੁਕਿਆ, ਤੇ ਅੱਜ ਆਪਣੇ ਪਾਲੇ ਨੇ ਖੇਲਣਾ ਆ ਤੇ ਖੁਸ਼ੀ ਨੇ ਖੇਡਣਾ, ਲੁੱਦਰ ਸੁਲਤਾਨ, ਅਰਸ ਚੋਲਾ ਸਾਹਿਬ, ਗੁਰਲਾਲ ਸੋਲ, ਬਾਕੀ ਸਾਰੇ ਪਲੇਅਰਾਂ ਨੇ।
ਹੂੰ ਜੀ
ਯੂ ਐਸ ਏ ਦੀ ਟੀਮ ਵੀ ਵਧੀਆ ਬਣੀ ਹੋਈ ਆ, ਉਹਨਾਂ 'ਚ ਵੀ ਤਾਰੀ ਖੀਰਾਵਾਲ, ਫਰਿਆਦ ਹੋਣੀ, ਸਾਰਿਆਂ ਨੇ ਖੇਲਣਾ ਆ।
ਜੀ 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 ਬਿਲਕੁਲ।
ਹਾਂਜੀ ਹਾਂਜੀ
ਚਲੋ ਰਣਜੀਤ ਵੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਜਾਣਕਾਰੀ ਦਿੱਤੀ, thank ਯੂ.
ਠੀਕ ਹੈ।
ਅੱਛਾ ਦੋਸਤੋ, ਤੁਹਾਨੂੰ ਦੱਸ ਦਿਆਂ ਕਿ ਆਹ ਨਾ ਜਿਹੜੇ ਕੱਪ ਜਿਹੜੇ ਆ, ਇਹ ਦੋ ਕੱਪ ਬਣਾਏ ਗਏ ਨੇ, ਜਿਹਦੇ ਵਿੱਚ ਇੱਕ ਤਾਂ ਹੈਗਾ ਅ, ਜਿਹੜਾ ਪਹਿਲੇ ਜਿਹੜਾ ਇਨਾਮ ਜਿੱਤੂਗੀ ਟੀਮ ਉਹਦੇ ਲਈ ਕਾਫੀ ਵੱਡਾ ਕੱਪ ਹੈ। ਮੇਰੇ ਖਿਆਲ 'ਚ ਟੀਮਾਂ ਜਿਹੜੀਆਂ ਇਹਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਮਾਰਨਗੀਆਂ। ਇਹ ਸੈਕੰਡ ਰਹਿਣ ਵਾਲੀ ਟੀਮ ਦੇ ਲਈ ਜਿਹੜਾ ਅ, ਇਹ ਦਿੱਤਾ ਜਾਣਾ ਹੈਗਾ ਜਿਹੜਾ ਦੂਸਰਾ ਕੱਪ ਆਪਾਂ ਸਿਲਵਰ ਕੱਪ ਦੇਖ ਰਹੇ ਹਾਂ। ਪਰ ਮੋਟਰਸਾਈਕਲ ਇੱਥੇ ਕਾਫੀ ਖੜੇ ਨੇ। ਅੱਛਾ ਵੀਰ ਜੀ, ਜਿਹੜੇ ਆ ਇਹ ਵਾਲੇ ਦੋ ਮੋਟਰਸਾਈਕਲ ਮੇਰੀ ਸਮਝ ਚ ਆ ਚੁੱਕੇ ਨੇ ਜਿਹੜੇ ਬੈਸਟ ਰੇਡਰ ਤੇ ਜਾਫੀ ਨੂੰ ਦੇਣੇ ਨੇ, ਪਰ ਇੱਥੇ ਤਾਂ ਕਾਫੀ ਜਿਹੜੇ ਮੋਟਰਸਾਈਕਲ ਖੜੇ ਨੇ।
ਹਾਂਜੀ ਵੀਰ।
ਆ ਆਹ ਵਾਲਾ ਮੋਟਰਸਾਈਕਲ ਕਿਹਨਾਂ ਨੂੰ ਦੇਣਾ ਜਾ ਰਿਹਾ?
ਇਹ ਵੀਰ ਜੀ ਸਾਡੇ ਪਿੰਡ ਦੇ ਜਗਰੂਪ ਖਾਨ ਜੀ ਪਲੇਅਰ ਸੀ ਪਹਿਲਾਂ ਸਾਡੇ, ਉਹਨਾਂ ਨੂੰ ਇਹ ਮੋਟਰਸਾਈਕਲ ਬਾਈ ਰਣਜੀਤ ਮਾਨ ਵੱਲੋਂ ਸਨਮਾਨਿਤ ਕਰਨਾ ਜੀ।
ਜੀ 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 ਇਹ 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 ਮੋਟਰਸਾਈਕਲ ਬੁਲਟ ਇੱਕ ਉਹਨਾਂ ਨੂੰ ਛੱਡ ਕੇ ਇਹ ਵੀ ਖੜਾ ਹੋਇਆ, ਇਹ ਕਿਹਨਾਂ ਲਈ ਹੈਗਾ ਜੀ?
ਹਾਂਜੀ, ਇਹ ਵੀਰ ਜੀ ਸਾਡੇ ਰਾਜ ਆਸਟ੍ਰੇਲੀਆ ਜੀ ਨੇ ਵੀਰ ਜੀ, ਜੋ ਰਣਜੀਤ ਮਾਨ ਨੂੰ ਜੀ ਜਿਹੜਾ ਇਹ ਕਬੱਡੀ ਦਾ ਟੂਰਨਾਮੈਂਟ ਕਰਾ ਰਿਹਾ, ਉਹਨਾਂ ਨੂੰ ਇਹਨਾਂ ਨੇ ਸਨਮਾਨਿਤ ਕਰਨਾ ਜੀ।
ਜੀ ਹਾਂਜੀ। ਓ ਓ ਠੀਕ ਠੀਕ।
ਹਾਂਜੀ
ਉਹ ਅੱਛਾ, ਰਣਜੀਤ ਮਾਨ ਦੇ ਲਈ ਆ ਜਿਹੜੇ ਟੂਰਨਾਮੈਂਟ ਨੂੰ ਪੂਰਾ ਜਿਨ੍ਹਾਂ ਨੇ ਉਹ ਲਿਖਿਆ ਹੋਇਆ। ਅੱਛਾ, ਉਹ ਦੋ ਤਿੰਨ ਮੋਟਰਸਾਈਕਲ ਜਿਹੜੇ ਹੈਗੇ ਆ ਪਲੈਟੀਨਾ ਜਿਹੜੇ ਹੈਗੇ ਉਹ ਵੀ ਖੜੇ ਹੈਗੇ, ਉਹਨਾਂ ਬਾਰੇ ਵੀ ਮੈਨੂੰ ਜਾਣਕਾਰੀ ਦਿਓ, ਕਿਹਨਾਂ ਨੂੰ ਦੇਣੇ ਹੈਗੇ?
ਹਾਂਜੀ, ਇਹ ਸਾਡਾ ਜਿਹੜੇ ਪਲੈਟੀਨਾ ਮੋਟਰਸਾਈਕਲ ਇਹ ਗੋਲਾ ਢੰਡੋਲੀ ਆ ਜੀ, ਜਿਹੜਾ ਸਾਡਾ ਪਲੇਅਰ ਹੈ ਜੀ, ਇਹ ਉਹਨਾਂ ਨੂੰ ਦਿੱਤਾ ਜਾਣਾ ਇੱਕ ਮੋਟਰਸਾਈਕਲ ਜੀ ਇਸ ਚੋਂ। ਤੇ ਇੱਕ ਮੋਟਰਸਾਈਕਲ ਸਾਡੇ ਕੋਚ ਨੇ ਜੀ ਰਾਮ ਉਸਤਾਦ ਜੀ, ਹਾਂਜੀ, ਉਹਨਾਂ ਨੂੰ ਦਿੱਤਾ ਜਾਣਾ, ਕਿਉਂਕਿ ਉਹ ਸਾਡੇ ਏਰੀਏ ਦੇ ਹੀ ਤਕਰੀਬਨ ਵਧੀਆ ਕੋਚ ਨੇ, ਸਾਨੂੰ ਵਧੀਆ ਸੇਵਾਵਾਂ ਦਿੰਦੇ ਨੇ, ਇਸ ਕਰਕੇ ਜੀ ਉਹ ਉਹਨਾਂ ਨੂੰ ਸਨਮਾਨਿਤ ਕਰਨਾ ਜੀ ਬਾਈ ਰਣਜੀਤ ਨੇ। ਤੇ ਇੱਕ ਹੈਗਾ ਜੀ ਘੁੱਲੀ ਢੰਡੋਲੀ, ਉਹ ਸਾਡਾ ਵੀਰ ਪਲੇਅਰ ਆ, ਵਧੀਆ ਪਲੇਅਰ ਆ, ਉਹਨਾਂ ਨੂੰ ਇਹ ਇੱਕ ਟੂਰਨਾ ਜਿਹੜੀ ਬਾਈ ਰਣਜੀਤ ਨੇ ਆਪਾਂ ਨੇ ਸਨਮਾਨਿਤ ਕਰਨਾ ਜੀ ਉਹਨਾਂ ਨੂੰ ਮੋਟਰਸਾਈਕਲ ਨਾਲ ਜੀ।
ਚਲੋ ਚਲੋ ਵੀਰ, ਉਮੀਦ ਕਰਦੇ ਹਾਂ ਕਿ ਇਹ ਜਿਹੜੇ ਪ੍ਰਾਈਜ਼ ਜਿਹੜੇ ਦਿੱਤੇ ਨੇ ਵੀ ਬਹੁਤ ਵਧੀਆ ਗੱਲ ਤੁਸੀਂ ਕਰ ਰਹੇ ਹੋ, ਪਰ ਜਿਹੜਾ ਟੂਰਨਾਮੈਂਟ ਵੀ ਜਿਹੜਾ ਤੁਹਾਡਾ ਇਹ ਹੋ ਸਕਦਾ ਕਿ ਆਪਾਂ ਜ਼ੋਰ ਮਾਰਾਂਗੇ ਕਿ ਸਾਰੇ ਦਰਸ਼ਕਾਂ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਸਫਲ ਟੂਰਨਾਮੈਂਟ ਹੋਊਗਾ।
ਹਾਂਜੀ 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 ਵੀਰ, thank you ਵੀਰ ਜੀ।
ਬਹੁਤ ਬਹੁਤ ਸ਼ੁਕਰੀਆ ਵੀਰੇ, thank you, thank you very much. ਸੋ ਇਹ ਸੀ ਜੀ ਇਸ ਟੂਰਨਾਮੈਂਟ ਨੂੰ ਕਰਾਉਣ ਵਾਲੇ ਆਰਗੇਨਾਈਜ਼ਰ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੀ ਪੂਰੀ ਰੂਪਰੇਖਾ ਜਿਹੜੀ ਤਿਆਰ ਕੀਤੀ ਹੈ ਕਿ ਕਿੰਨੇ ਇਨਾਮ ਦੇਣੇ ਨੇ, ਕਿਸ ਤਰ੍ਹਾਂ ਦੇ ਖਿਡਾਰੀਆਂ ਨੂੰ ਸਨਮਾਨਿਤ ਕਰਨਾ, ਕਿਹਨੂੰ ਕਿਵੇਂ ਕਿਵੇਂ ਕਰਨਾ ਹੈ, ਔਰ ਪੂਰਾ ਪ੍ਰਬੰਧ ਇਹਨਾਂ ਨੇ ਕੀਤਾ ਹੋਇਆ। ਗਰਾਊਂਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅਜੇ ਜਿਹੜਾ ਸਵੇਰ ਦਾ, ਜੇ ਆਪਾਂ ਕਹੀਏ ਜੇ ਮੈਚ ਸ਼ੁਰੂ ਹੋਏ ਹੀ ਨੇ, ਅਪਰੋਕਸੀਮੇਟ ਦੋ ਵਜੇ ਦੇ ਲਗਭਗ ਅਜੇ ਟਾਈਮ ਹੈ, ਪਰ ਫਿਰ ਵੀ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਅਜੇ ਬਾਹਠ ਕਿਲੋ ਦੇ ਜਿਹੜੇ ਮੈਚ ਜਿਹੜੇ ਚੱਲ ਰਹੇ ਨੇ, ਪਰ ਦਰਸ਼ਕ ਜਿਹੜੇ ਆ ਆਲਮੋਸਟ ਜਿਹੜਾ ਪੂਰਾ ਸਟੇਡੀਅਮ ਹੈ ਜਿਹੜਾ ਉਹ ਲਗਭਗ ਜਿਹੜਾ ਦਰਸ਼ਕਾਂ ਨਾਲ ਜਿਹੜਾ ਭਰ ਗਿਆ ਹੈਗਾ। ਤੇ ਉਮੀਦ ਕਰਦੇ ਹਾਂ ਕਿ ਇਹ ਇੱਕ ਵਧੀਆ ਟੂਰਨਾਮੈਂਟ ਹੋਊਗਾ। ਆਲ ਓਪਨ ਦੇ ਮੈਚ ਜਿਹੜੇ ਆ ਬਹੁਤ ਜਲਦੀ ਸ਼ੁਰੂ ਹੋਣ ਵਾਲੇ ਨੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਔਰ ਸਾਡੀਆਂ ਇਹ ਕੋਸ਼ਿਸ਼ਾਂ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਨੇ ਦੋਸਤੋ, ਤੁਸੀਂ ਕਮੈਂਟ ਕਰਕੇ ਲਿਖ ਸਕਦੇ ਹੋ। ਜੇਕਰ ਸਾਡੀਆਂ ਕੋਸ਼ਿਸ਼ਾਂ ਵਧੀਆ ਲੱਗਦੀਆਂ ਨੇ ਤਾਂ ਥੰਬਸ ਅਪ ਦਾ ਬਟਨ ਵੀ ਕਲਿੱਕ ਕਰ ਸਕਦੇ ਹੋ, ਔਰ ਜਿਹੜੇ ਸਾਡੇ ਦੋਸਤਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਲਾਲ ਬਟਨ ਤੇ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਨਾਲ ਹੀ ਆਉਣ ਵਾਲਾ ਜਿਹੜਾ ਘੰਟੀ ਦਾ ਬਟਨ ਹੈ ਉਹ ਤੇ ਵੀ ਕਲਿੱਕ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਵੀ ਮਿਲਦੇ ਰਹਿਣ ਜਦੋਂ ਕੋਈ ਵੀ ਵੀਡੀਓ ਸਾਡੇ ਵੱਲੋਂ ਪਾਈ ਜਾਂਦੀ ਹੈ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।